ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ ਸਿਮਰਨ ਬਲੌਗ ਤੇ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਸ਼ਬਦ ਧੰਨ ਗੁਰੂ ਬਾਜਾਂ ਵਾਲਿਆ। ਸਾਡਾ ਤੇਰੇ ਤੋਂ ਬਗੈਰ ਨਹੀਂ ਕੋਈ ਜੀ, ਧੰਨ ਗੁਰੂ ਬਾਜਾਂ ਵਾਲਿਆ। ਸਾਡਾ ਤੇਰੇ ਤੋਂ ਬਗੈਰ ਨਹੀਂ ਕੋਈ ਜੀ, ਧੰਨ ਗੁਰੂ ਬਾਜਾਂ ਵਾਲਿਆ। ਰਹਿਮਤਾਂ ਦੇ ਰੱਖੀ ਭਰ ਕੇ ਭੰਡਾਰ ਤੂੰ, ਰਹਿਮਤਾਂ ਦੇ ਰੱਖੀ ਭਰ ਕੇ ਭੰਡਾਰ ਤੂੰ, ਕਰ ਦੇਵੀਂ ਕਿਰਪਾ ਸਿਰਜਣਹਾਰ ਤੂੰ, ਕਰ ਦੇਵੀਂ ਕਿਰਪਾ ਸਿਰਜਣਹਾਰ ਤੂੰ। ਤੇਰੇ ਦਰ ਤੋਂ ਬਿਨਾਂ ਨਾ ਮਿਲੇ ਟੋਈ ਜੀ, ਧੰਨ ਗੁਰੂ ਬਾਜਾਂ ਵਾਲਿਆ। ਸਾਡਾ ਤੇਰੇ ਤੋਂ ਬਗੈਰ ਨਹੀਂ ਕੋਈ ਜੀ, ਧੰਨ ਗੁਰੂ ਬਾਜਾਂ ਵਾਲਿਆ। ਜੋ ਵੀ ਸੱਚੇ ਦਿਲੋਂ ਦਰ ਤੇਰੇ ਆਮਦਾ, ਚਰਨਾਂ ਦੇ ਵਿੱਚ ਜਾ ਕੇ ਸੀਸ ਉਹ ਝੁਕਾਉਂਦਾ। ਜੋ ਵੀ ਸੱਚੇ ਦਿਲੋਂ ਤੇਰੇ ਦਰ ਆਵਦਾ, ਚਰਨਾਂ ਦੇ ਵਿੱਚ ਹੀ ਆ ਕੇ ਸੀਸ ਉਹ ਝੁਕਾਉਂਦਾ। ਸਾਨੂੰ ਬਖਸ਼ ਦੇਵੀਂ ਜੋ ਭੁੱਲ ਹੋਈ, ਧੰਨ ਗੁਰੂ ਬਾਜਾਂ ਵਾਲਿਆ। ਸਾਡਾ ਤੇਰੇ ਤੋਂ ਬਗੈਰ ਨਹੀਂ ਕੋਈ ਜੀ, ਧੰਨ ਗੁਰੂ ਬਾਜਾਂ ਵਾਲਿਆ। ਸਾਡਾ ਤੇਰੇ ਤੋਂ ਬਗੈਰ ਨਹੀਂ ਕੋਈ ਜੀ, ਧੰਨ ਗੁਰੂ ਬਾਜਾਂ ਵਾਲਿਆ। ਸੇਵਾ ਤੇ ਸਿਮਰਨ ਝੋਲੀ ਸਾਡੀ ਪਾ ਦਿਓ, ਮਿਹਰ ਵਾਲੇ ਹੱਥ ਸਿਰ ਤੇ ਟਿਕਾ ਦਿਓ। ਸੇਵਾ ਤੇ ਸਿਮਰਨ ਝੋਲੀ ਸਾਡੀ ਪਾ ਦਿਓ, ਮਿਹਰ ਵਾਲੇ ਹੱਥ ਸਿਰ ਤੇ ਟਿਕਾ ਦਿਓ। ਹੱਥ ਜੋੜ ਕੇ ਸਾਡੀ ਅਰਜ਼ੋਈ, ਧੰਨ ਗੁਰੂ ਬਾਜਾਂ ਵਾਲਿਆ। ਸਾਡਾ ਤੇਰੇ ਤੋਂ ਬਗੈਰ ਨਹੀਂ ਕੋਈ ਜੀ, ਧੰਨ ਗੁਰੂ ਬਾਜਾਂ ਵਾਲਿਆ। ਸਾਡਾ ਤੇਰੇ ਤੋਂ ਬਗੈਰ ਨਹੀਂ ਕੋਈ ਜੀ, ਧੰਨ ਗੁਰੂ ਬਾਜਾਂ ਵਾਲਿਆ। ਬਖਸ਼ੋ ਸਮੱਤ ਦਾਤਾ ਸਾਰੇ ਸੰਸਾਰ ਨੂੰ, ਖੁਸ਼ੀਆਂ ਦੇ ਖੇੜੇ ਦਿਓ ਹਰ ਪਰਿਵਾਰ ਨੂੰ। ਸਖਤ ਬਖਸ਼ੋ ਸਮੱਤ ਦਾਤਾ ਸਾਰੇ ਪਰਿਵਾਰ ਨੂੰ, ਖੁਸ਼ੀਆਂ ਦੇ ਖੇੜੇ ਦਿਓ ਹਰ ਪਰਿਵਾਰ ਨੂੰ। ਆਵੇ ਨਾਮ ਤੇਰੇ ਦੀ ਖੁਸ਼ਬੋਈ, ਧੰਨ ਗੁਰੂ ਬਾਜਾਂ ਵਾਲਿਆ। ਸਾਡਾ ਤੇਰੇ ਤੋਂ ਬਗੈਰ ਨਹੀਂ ਕੋਈ ਜੀ, ਧੰਨ ਗੁਰੂ ਬਾਜਾਂ ਵਾਲਿਆ। ਸਾਡਾ ਤੇਰੇ ਤੋਂ ਬਗੈਰ ਨਹੀਂ ਕੋਈ ਜੀ, ਧੰਨ ਗੁਰੂ ਬਾਜਾਂ ਵਾਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।